ਹਾਂਜੀ ਕਿਸਾਨ ਦੋਸਤੋ, ਅੱਜ ਗੱਲ ਕਰਦੇ ਆਪਾਂ ਆਪਣੀ ਝੋਟੀ ਇਸ ਜੈਡ ਬਲੈਕ ਬਾਰੇ। ਇਹਦੀ ਸਿੰਗਾਂ ਦੀ ਕੁਆਲਿਟੀ ਚੈੱਕ ਕਰੋ ਜੀ, ਟੌਪ ਕੁਆਲਿਟੀ ਦਾ ਸਿੰਗ ਹੈ ਤੇ ਇਹ ਬਹੁਤ ਹੀ ਚੰਗੀ ਬਲੱਡ ਲਾਈਨ ਦੀ ਝੋਟੀ ਹੈ ਜੀ। ਇਹਦੀ ਮਾਂ ਦਾ ਦੁੱਧ ਵੀ ਬਹੁਤ ਚੰਗਾ ਰਿਕਾਰਡ ਰਿਹਾ, ਬਾਈ ਤੇਈ ਕਿਲੋ ਦਾ ਦੁੱਧ ਰਿਹਾ ਤੇ ਇਹ ਆਪ ਵੀ ਚੰਗੇ ਸਾਂਭਦੀ ਹੈ ਜੀ, ਕੋਹੇ ਨੂਰ ਸਾਂਭਦੀ ਹੈ। ਤੇ ਅੱਜ ਇਹਨੂੰ ਇਹ ਆਪਣਾ ਜੀ ਉਨੱਤੀ ਮਈ ਹੋ ਗਈ, ਅੱਜ ਇਹਨੂੰ ਸੱਤਵਾਂ ਮਹੀਨਾ ਪ੍ਰੈਗਨੈਂਟ ਨੂੰ ਲੱਗ ਗਿਆ ਜੀ। ਤੁਸੀਂ ਬਰੀਡਿੰਗ ਦੀ ਉਹ ਦੇਖੋ ਜੀ, ਦੇਖੋ ਕੁਆਲਿਟੀ, ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਸਾਈਡ ਤੋਂ ਦਿਖਾ ਦਿਓ, ਸਾਈਡ ਤੋਂ ਦੇਖੋ ਜੀ, ਅਗਲੇ ਪਿਛਲੇ ਥਣਾਂ ਦਾ ਗੈਪ ਦੇਖੋ ਤੇ ਕੱਲੀ ਕੱਲੀ ਨਾੜ ਇਸ ਤਰ੍ਹਾਂ ਹੀ ਦਿਖਾਈ ਦੇ ਰਹੀ ਹੈ ਜੀ ਅਡਰ ਤੇ। ਤੇ ਸਿੰਗਾਂ ਦੀ ਕੁਆਲਿਟੀ, ਹਾਈਟ, ਲੈਂਥ, ਕਿਸੇ ਵੀ ਗੱਲੋਂ ਕੋਈ ਵੀ ਕਮੀ ਨਹੀਂ ਝੋਟੀ 'ਚ। ਜੈਡ ਬਲੈਕ ਹੈ ਜੀ, ਪਿਓਰ, ਬਹੁਤ ਹੀ ਸ਼ਾਨਦਾਰ ਝੋਟੀ ਹੈ ਜੀ। ਤੇ ਆਪਣੀ ਇਹ ਆਪਾਂ ਬਰੀਡਿੰਗ ਵਾਸਤੇ ਤਿਆਰ ਕਰ ਰਹੇ ਹਾਂ ਝੋਟੀ, ਤੇ ਜਦੋਂ ਇਹ ਸੂਗੀ ਤੇ ਆਪਾਂ ਇਹਦੀ ਲਾਈਵ ਮਿਲਕਿੰਗ ਵੀ ਚਲਾਵਾਂਗੇ। ਦੇਖੋ ਕਿੰਨਾ ਦੁੱਧ ਕੱਢਦੀ ਹੈ ਜੀ। ਆਪਾਂ ਨੂੰ ਉਮੀਦ ਚੰਗੀ ਹੈ, ਵਧੀਆ ਆਪਾਂ ਨੂੰ ਹੈਗੀ ਜੀ, ਪਹਿਲੇ ਸੂਏ ਵਧੀਆ ਉਮੀਦ ਹੈ ਤੋਂ ਵੀ ਵਧੀਆ ਦੁੱਧ ਰਿਕਾਰਡ ਕਰੂਗੀ। ਬਾਕੀ ਤੁਸੀਂ ਦੇਖ ਕੇ ਦੱਸ ਸਕਦੇ ਹੋ ਜੀ ਵੀ ਝੋਟੀ ਕਿਵੇਂ ਲੱਗੀ। ਧੰਨਵਾਦ ਜੀ।